ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਜੋ ਅੱਜ ਅਸੀਂ ਤੁਹਾਡੇ ਲਈ ਵਿਸ਼ਾ ਲੈ ਕੇ ਆਏ ਹਾਂ, ਉਹ ਹੈ ਮੌਤ ਕਿਵੇਂ ਆਉਂਦੀ ਹੈ। ਸੋ ਅਧਿਆਤਮਿਕ ਤੌਰ ਤੇ, ਵਿਗਿਆਨਿਕ ਤੌਰ ਤੇ ਅੱਜ ਆਪਾਂ ਮੌਤ ਦਾ ਦੋ ਤੁਹਾਡੇ ਨਾਲ ਗੱਲਬਾਤ ਕਰਾਂਗੇ, ਮੌਤ ਕਿਵੇਂ ਆਉਂਦੀ ਹੈ, ਜ਼ਿੰਦਗੀ ਦਾ ਅੰਤ ਕਿਵੇਂ ਹੁੰਦਾ ਹੈ। ਸੋ ਮੌਤ ਦੇ ਅਸੀਂ ਅਧਿਆਤਮਿਕ ਤੌਰ ਤੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ। ਮੌਤ ਇੱਕ ਅਧਿਆਤਮਿਕ ਪ੍ਰਕਿਰਿਆ ਅਸੀਂ ਕਹਿ ਸਕਦੇ ਹਾਂ। ਮੌਤ ਕਿਵੇਂ ਆਉਂਦੀ ਹੈ? ਮਨੁੱਖੀ ਜਨਮ ਜਦੋਂ ਮਿਲਦਾ ਹੈ ਤੇ ਇਨਸਾਨ ਦਾ ਨਵਾਂ ਜੀਵਨ ਸ਼ੁਰੂ ਹੁੰਦਾ ਹੈ। ਜਿਸ ਦਿਨ ਤੋਂ ਇਨਸਾਨ ਜਨਮਦਾ ਹੈ, ਉਸੇ ਦਿਨ ਤੋਂ ਹੀ ਮੌਤ ਘਟਣੀ ਸ਼ੁਰੂ ਹੋ ਜਾਂਦੀ ਹੈ। ਉਸੇ ਦਿਨ ਤੋਂ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਜੀਵਨ ਦਾ ਅੰਤ ਹੋਣਾ ਸ਼ੁਰੂ ਹੋ ਜਾਂਦਾ ਹੈ। ਕਹਿਣ ਤੋਂ ਭਾਵ ਜਿਸ ਦਿਨ ਮਨੁੱਖ ਦਾ ਜਨਮ ਹੋਇਆ, ਉਸੇ ਦਿਨ ਤੋਂ ਉਹ ਮੌਤ ਦੇ ਵੱਲ, ਆਪਣੇ ਅੰਤ ਵੱਲ ਵਧਣਾ ਸ਼ੁਰੂ ਹੋ ਜਾਂਦਾ ਹੈ। ਮਨੁੱਖ ਇੱਕੋ ਦਿਨ 'ਚ ਨਹੀਂ ਮਰਦਾ, ਮਨੁੱਖ ਹਰ ਦਿਨ ਮਰਦਾ, ਹਰ ਘੜੀ ਮਰਦਾ, ਹਰ ਪਲ ਮਰਦਾ ਹੈ। ਕਹਿਣ ਤੋਂ ਭਾਵ ਜਨਮ ਤੋਂ ਹੀ ਮੌਤ ਦਾ ਆਰੰਭ ਹੋ ਜਾਂਦਾ ਹੈ। ਜਨਮ ਦੇ ਨਾਲ ਹੀ ਮੌਤ ਦਾ ਆਰੰਭ ਹੋ ਜਾਂਦਾ ਹੈ। ਜਨਮ ਬਾਅਦ ਵਿੱਚ ਹੁੰਦਾ ਹੈ, ਮੌਤ ਦਾ ਆਰੰਭ ਪਹਿਲਾਂ ਤੋਂ ਸ਼ੁਰੂ ਹੋ ਜਾਂਦਾ ਹੈ। ਸੋ ਇਹ ਜੋ ਮੌਤ ਹੈ, ਇਹ ਇੱਕ ਅਟਲ ਸੱਚਾਈ ਹੈ, ਜੀਵਨ ਦਾ ਅੰਤ ਹੈ, ਨਵੇਂ ਜੀਵਨ ਦੀ ਸ਼ੁਰੂਆਤ ਹੈ। ਸੋ ਪੂਰਾ ਬ੍ਰਹਿਮੰਡ ਪਰਿਵਰਤਨ ਦੇ ਨਾਲ ਜੁੜਿਆ ਹੋਇਆ ਹੈ। ਜੇ ਅਸੀਂ ਕਹੀਏ ਕਿ ਮਨੁੱਖ ਨੇ ਮੌਤ ਦੇ ਉੱਤੇ ਆਪਣੀ ਪਕੜ ਬਣਾ ਲਈ ਹੈ, ਤਾਂ ਕੁਦਰਤ ਇਸ ਨਿਜ਼ਮ ਨੂੰ ਬਦਲ ਬਦਲ ਸਕਦੀ ਹੈ, ਮਨੁੱਖ ਦੇ ਇਸ ਨਿਜ਼ਮ ਨੂੰ ਬਦਲ ਸਕਦੀ ਹੈ, ਉਹ ਪੂਰੇ ਬ੍ਰਹਿਮੰਡ ਨੂੰ ਖਤਮ ਕਰ ਸਕਦੀ ਹੈ। ਜੇ ਮਨੁੱਖ ਕਹਿੰਦਾ ਮੈਂ ਆਪਣੇ ਜੀਵਨ ਦੇ ਵਿੱਚ ਆਪਣੀ ਮੌਤ ਦੇ ਉੱਤੇ ਪਕੜ ਬਣਾ ਲਈ ਹੈ, ਮੈਂ ਅਮਰ ਹੋ ਗਿਆ, ਤਾਂ ਕੁਦਰਤ, ਬ੍ਰਹਿਮੰਡ ਇਸ ਸੋਲਰ ਸਿਸਟਮ, ਇਸ ਧਰਤੀ ਨੂੰ ਖਤਮ ਕਰਨ ਦੇ ਲਈ ਵੀ ਤਿਆਰ ਬੈਠਾ ਹੈ। ਮੌਤ ਕਦੇ ਵੀ ਖਤਮ ਨਹੀਂ ਹੋ ਸਕਦੀ। ਬ੍ਰਹਿਮੰਡ ਦਾ ਜੋ ਮੇਨ ਲਕਸ਼ ਹੈ, ਪਰਿਵਰਤਨ ਹੀ ਹੈ। ਪਰਿਵਰਤਨ ਤੋਂ ਬਗੈਰ ਬ੍ਰਹਿਮੰਡ ਚੱਲ ਹੀ ਨਹੀਂ ਸਕਦਾ। ਸੰਸਾਰ ਦਾ ਕੋਈ ਵੀ ਚੱਕਰ ਪਰਿਵਰਤਨ ਤੋਂ ਬਗੈਰ ਨਹੀਂ ਚੱਲ ਸਕਦਾ। ਅਗਰ ਜੇ ਤੁਸੀਂ ਕਹੋ ਕੋਈ ਜਨਮਿਆ ਹੈ ਉਹ ਮਰੇ ਨਾ, ਕੋਈ ਪੈਦਾ ਹੋਇਆ ਹੈ ਉਹ ਮਰੇ ਨਾ, ਉਹ ਖਤਮ ਨਾ ਹੋਵੇ, ਕੋਈ ਬਣਿਆ ਹੈ ਉਹ ਖਤਮ ਨਾ ਹੋਵੇ, ਡਿਸਟਰੋਏ ਨਾ ਹੋਵੇ, ਤੇ ਉਹ ਹੋ ਨਹੀਂ ਸਕਦਾ। ਜੀਵਨ ਸਮੇਂ ਦੇ ਨਾਲ ਪਰਿਵਰਤਨ ਵੱਲ ਵੱਧਦਾ ਹੈ। ਜਿਉਂ-ਜਿਉਂ ਜੀਵਨ ਵੱਧਦਾ ਹੈ, ਪਰਿਵਰਤਨ ਹੁੰਦਾ ਹੈ। ਪਰਿਵਰਤਨ ਤੋਂ ਬਗੈਰ ਸੰਸਾਰ ਦਾ ਕੋਈ ਵੀ ਜੀਵ ਉਸ ਤੋਂ ਛੁੱਟਿਆ ਨਹੀਂ ਹੈ। ਸੋ ਜਿਹੜੀ ਮੌਤ ਹੈ, ਇਹ ਅਧਿਆਤਮਿਕ ਪ੍ਰਕਿਰਿਆ ਹੈ, ਇਸ ਦਾ ਆਉਣਾ ਲਾਜ਼ਮੀ ਹੈ। ਇਹ ਸਾਡੇ ਕਰਮਾਂ ਦਾ ਨਾਲ ਜੁੜੀ ਹੋਈ ਹੈ। ਅਸੀਂ ਸੰਸਾਰ ਦੇ ਵਿੱਚ ਆਪਣੇ ਕਰਮਾਂ ਨੂੰ ਭੋਗਣ ਆਏ ਹਾਂ। ਅਸੀਂ ਅਧਿਆਤਮਿਕ ਤੌਰ ਤੇ ਵੀ ਆਪਾਂ ਮੌਤ ਨੂੰ ਸਮਝ ਸਕਦੇ ਹਾਂ। ਜਿਹੜੀ ਮੌਤ ਹੈ, ਇਹ ਨਵੇਂ ਆਰੰਭ ਦੀ ਸੂਚਕ ਹੈ, ਨਵੇਂ ਆਰੰਭ ਦਾ ਇਹ ਪ੍ਰਤੀਕ ਹੈ। ਜਦੋਂ ਕੋਈ ਚੀਜ਼ ਦਾ ਅੰਤ ਹੁੰਦਾ ਹੈ, ਉਦੋਂ ਉਸ ਦੇ ਨਾਲ ਹੀ ਨਵਾਂ ਆਰੰਭ ਹੁੰਦਾ ਹੈ। ਨਵੇਂ ਆਰੰਭ ਤੋਂ ਬਗੈਰ ਸੰਸਾਰ ਦਾ ਸਰਕਲ ਨਹੀਂ ਚੱਲ ਸਕਦਾ। ਮੌਤ ਵਿਗਿਆਨਿਕ ਤੌਰ ਤੇ ਕਹਿ ਦਈਏ ਤਾਂ ਇੱਕ ਸਰੀਰ ਦਾ ਪੁਰਾਣਾ ਹੋ ਜਾਣਾ, ਨਿਕਾਰਾ ਹੋ ਜਾਣਾ ਮੌਤ ਲੈ ਕੇ ਆਉਂਦਾ ਹੈ। ਕੁਝ ਲੋਕਾਂ ਨੂੰ ਮੌਤ ਬਿਮਾਰੀ ਨਾਲ ਆਉਂਦੀ ਹੈ, ਚਿੰਤਾਵਾਂ ਨਾਲ ਆਉਂਦੀ ਹੈ, ਅਲੱਗ-ਅਲੱਗ ਤਰ੍ਹਾਂ ਦੀ ਮੌਤ ਹੈ, ਪਰ ਮੌਤ ਇੱਕ ਅਟਲ ਸੱਚਾਈ ਹੈ। ਮੌਤ ਤੋਂ ਬਗੈਰ ਕੋਈ ਵੀ ਇਨਸਾਨ, ਕੋਈ ਵੀ ਜੀਵ ਨਹੀਂ ਹੈ। ਇਸ ਸੰਸਾਰ ਦੇ ਵਿੱਚ ਕੋਈ ਵੀ ਜੀਵ ਅਮਰ ਨਹੀਂ ਹੈ। ਚਾਹੇ ਵਿਗਿਆਨ ਕੁਝ ਜੀਵਾਂ ਨੂੰ, ਕੁਝ ਗਿਣੇ ਚੁਣੇ ਜੀਵਾਂ ਨੂੰ, ਕੁਝ ਛੋਟੇ-ਛੋਟੇ ਕੀਟਾਂ ਨੂੰ ਜਾਂ ਜੀਵਾਣੂਆਂ ਨੂੰ ਅਮਰ ਦੱਸ ਰਿਹਾ, ਪਰ ਉਹ ਵੀ ਅਮਰ ਨਹੀਂ ਹਨ। ਕਿਤੇ ਨਾ ਕਿਤੇ ਉਹਨਾਂ ਦਾ ਵੀ ਅੰਤ ਹੈ। ਜੇਕਰ ਉਹ ਅਮਰ ਹੁੰਦੇ ਤਾਂ ਉਹ ਇਸ ਸੰਸਾਰ ਦੇ ਵਿੱਚ ਬਹੁਤ ਕੁਝ ਹੁਣ ਤੱਕ ਉਹ ਬਣਾ ਚੁੱਕੇ ਹੁੰਦੇ, ਬਹੁਤ ਫੈਲ ਚੁੱਕੇ ਹੁੰਦੇ। ਇਸ ਸੰਸਾਰ ਦੇ ਵਿੱਚ ਕੋਈ ਵੀ ਚੀਜ਼ ਅਮਰ ਨਹੀਂ ਹੈ। ਅੰਤ ਜ਼ਰੂਰੀ ਹੈ, ਅੰਤ ਹੋਵੇਗਾ ਹੀ ਹੋਵੇਗਾ। ਮੌਤ ਇੱਕ ਅਧਿਆਤਮਿਕ ਸਫ਼ਰ ਹੈ, ਮੌਤ ਇੱਕ ਸੱਚਾਈ ਹੈ। ਜਿਸ ਨੇ ਮੌਤ ਨੂੰ ਜਾਣ ਲਿਆ ਹੈ, ਜਿਸ ਨੇ ਮੌਤ ਨੂੰ ਸਮਝ ਲਿਆ ਹੈ, ਉਸ ਦਾ ਮਨ ਦੇ ਵਿੱਚੋਂ ਮੌਤ ਦਾ ਡਰ ਖਤਮ ਹੋ ਗਿਆ ਹੈ। ਜਿਨ੍ਹਾਂ ਨੇ ਮੌਤ ਨੂੰ ਜਾਣਿਆ ਹੈ, ਮੌਤ ਨੂੰ ਪਹਿਚਾਣਿਆ ਹੈ, ਉਹਨਾਂ ਦੇ ਲਈ ਇਹ ਉਤਸਵ ਹੈ, ਇੱਕ ਤਿਉਹਾਰ ਹੈ, ਇੱਕ ਹਾਸਾ ਹੈ, ਇੱਕ ਨਾਚ ਹੈ। ਮੌਤ ਇੱਕ ਸੱਚ ਹੈ। ਇਸ ਸੱਚ ਤੋਂ ਕੋਈ ਵੀ ਸਰੀਰ ਜਾਂ ਕੋਈ ਵੀ ਮਨ ਛੁੱਟਿਆ ਨਹੀਂ ਹੈ। ਇਹ ਸੱਚ ਨੂੰ ਹਰ ਇੱਕ ਇਨਸਾਨ ਦੇ ਤੀਕਰ ਪਹੁੰਚਣਾ ਹੀ ਪਹੁੰਚਣਾ ਹੁੰਦਾ ਹੈ, ਚਾਹੇ ਇਸ ਨੂੰ ਕੋਈ ਹੱਸ ਕੇ ਕਬੂਲ ਕਰ ਲਵੇ, ਚਾਹੇ ਇਸ ਨੂੰ ਕੋਈ ਰੋ ਕੇ ਕਬੂਲ ਕਰ ਲਏ, ਪਰ ਮੌਤ ਇੱਕ ਸੱਚਾਈ ਹੈ। ਇਸ ਨੂੰ ਜਾਣਨਾ, ਇਸ ਨੂੰ ਸਮਝਣਾ ਵੱਡੇ ਵੱਡਿਆਂ ਦੇ ਵੱਸ ਦੀ ਗੱਲ ਨਹੀਂ ਹੈ। ਮੌਤ ਨੂੰ ਕਬੂਲਣਾ ਬਹੁਤ ਹੀ ਘੱਟ ਲੋਕਾਂ ਦੇ ਹਿੱਸੇ ਆਇਆ ਹੈ। ਜੇ ਇਸ ਸੰਸਾਰ ਦੇ ਵਿੱਚ ਕੋਈ ਵੱਡੇ ਵੱਡੇ ਰਾਜੇ ਮਹਾਰਾਣੇ ਹੋਏ ਹਨ, ਚਾਹੇ ਕੋਈ ਭਗਵਾਨ ਹੋਏ ਹਨ, ਉਹਨਾਂ ਸਭ ਨੇ ਮੌਤ ਨੂੰ ਵੇਖਿਆ ਹੈ, ਮੌਤ ਨੂੰ ਜਾਣਿਆ ਹੈ। ਉਹ ਸਭ ਨੂੰ ਮੌਤ ਮਿਲੀ ਹੈ ਤੇ ਮੌਤ ਆਉਣ ਵਾਲੇ ਸਮੇਂ 'ਚ ਸਭ ਨੂੰ ਮਿਲੇਗੀ ਤੇ ਜੋ ਚੱਲ ਰਿਹਾ ਸਮੇਂ ਸਭ ਨੂੰ ਮਿਲਦੀ ਆਈ ਹੈ ਤੇ ਮਿਲਦੀ ਰਹੇਗੀ। ਇਹ ਇੱਕ ਪਰਿਵਰਤਨ ਹੈ, ਪਰਿਵਰਤਨ ਅਟਲ ਹੈ, ਮੌਤ ਦਾ ਪਰਿਵਰਤਨ ਅਟਲ ਹੈ, ਇਸ ਨੂੰ ਬਦਲਿਆ ਨਹੀਂ ਜਾ ਸਕਦਾ। ਮੌਤ ਇੱਕ ਅਧਿਆਤਮਿਕ ਪ੍ਰਕਿਰਿਆ ਹੈ, ਮੌਤ ਸ਼ਿਵ ਹੈ, ਮੌਤ ਹੀ ਕੁਦਰਤ ਹੈ, ਕੁਦਰਤ ਦਾ ਇਹ ਨਿਜ਼ਮ ਹੈ। ਮੌਤ ਤੋਂ ਡਰਨਾ ਮਹਾ ਬੇਵਕੂਫੀ ਹੈ। ਸਭ ਨੂੰ ਆਉਣੀ ਹੈ, ਅੱਜ ਨਹੀਂ ਤੇ ਕੱਲ੍ਹ ਆਉਣੀ ਹੈ। ਜੋ ਮੌਤ ਤੋਂ ਡਰਦੇ ਹਨ, ਉਹ ਅਸਲ ਸੱਚ ਤੋਂ ਡਰਦੇ ਹਨ। ਜੋ ਮੌਤ ਤੋਂ ਡਰਦੇ ਹਨ, ਉਹ ਸੱਚ ਦਾ ਸਾਹਮਣਾ ਕਰਨ ਤੋਂ ਡਰਦੇ ਹਨ। ਜਿਨ੍ਹਾਂ ਨੂੰ ਮੌਤ ਦਾ ਭੈ ਹੈ, ਉਸ ਨੂੰ ਸਭ ਦਾ ਭੈ ਹੈ। ਜਿਨ੍ਹਾਂ ਨੂੰ ਮੌਤ ਦਾ ਭੈ ਨਹੀਂ, ਉਹਨਾਂ ਨੂੰ ਕਾਸੇ ਦਾ ਵੀ ਭੈ ਨਹੀਂ। ਸੋ ਆਪਣੇ ਜੀਵਨ ਨੂੰ ਜਿਉਣਾ ਹੈ ਤਾਂ ਉਸਤਤ ਦੀ ਤਰ੍ਹਾਂ ਜਿਉ, ਕਦੇ ਵੀ ਮਰ ਮਰ ਕੇ ਨਾ ਜਿਉ, ਰੋ ਕੇ ਨਾ ਜਿਉ, ਕਿਉਂਕਿ ਮਰਨਾ ਤਾਂ ਸਭ ਨੇ ਇੱਕ ਦਿਨ ਜ਼ਰੂਰ ਹੈ। ਜੇ ਤੁਸੀਂ ਜਿਉਂਦਿਆਂ ਜੀ ਆਪਣੇ ਜੀਵਨ ਨੂੰ ਉਸਤਤ ਦੀ ਤਰ੍ਹਾਂ ਨਹੀਂ ਜਿਉ ਸਕੇ, ਤਾਂ ਮੌਤ ਨੇ ਤਾਂ ਇੱਕ ਦਿਨ ਤੁਹਾਨੂੰ ਆਪਣੇ ਕਲਾਵੇ ਵਿੱਚ ਲੈ ਲੈਣਾ ਹੈ। ਇਸੇ ਲਈ ਮਨ ਦੀਆਂ ਚਿੰਤਾਵਾਂ ਨੂੰ ਛੱਡਦਿਆਂ ਹੋਇਆਂ, ਆਪਣੇ ਆਪ ਨੂੰ ਸਦਾ ਪੋਜ਼ੀਟਿਵ ਰੱਖਦਿਆਂ ਹੋਇਆਂ, ਸਕਾਰਾਤਮਕ ਰੱਖਦਿਆਂ ਹੋਇਆਂ ਅੱਗੇ ਵਧੋ। ਤੁਹਾਡਾ ਜੀਵਨ, ਤੁਹਾਡੀਆਂ ਖੁਸ਼ੀਆਂ ਤੁਹਾਡੀ ਉਡੀਕ ਕਰ ਰਹੀਆਂ ਹਨ। ਇਸ ਜੀਵਨ ਨਹੀਂ ਤਾਂ ਅੰਤ ਦੇ ਵਿੱਚ ਜ਼ਰੂਰ ਸਮਾ ਜਾਵੇਗਾ, ਮੌਤ ਦੇ ਜ਼ਰੂਰ ਸਮਾ ਜਾਵੇਗਾ। ਇਸ ਨੂੰ ਬਦਲਿਆ ਨਹੀਂ ਜਾ ਸਕਦਾ। ਇਸ ਲਈ ਹੱਸਣਾ ਸਿੱਖ ਲਵੋ, ਨੱਚਣਾ ਸਿੱਖ ਲਵੋ, ਉਸਤਵ ਮਨਾਉਣਾ ਸਿੱਖ ਲਵੋ, ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਹਨ। ਨਹੀਂ ਤਾਂ ਅਸਲ ਸੱਚ ਤੁਹਾਡੇ ਸਾਹਮਣੇ, ਤੁਹਾਡੇ ਨਾਲ, ਮੇਰੇ ਨਾਲ, ਸਭ ਨਾਲ ਘਟੇਗਾ। ਸੋ ਅੱਜ ਦੇ ਲਈ ਇੰਨਾ ਹੀ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।